ਆਪਣੇ ਵਾਸਤੇ, ਸਿਰਫ ਆਪਣੇ ਵਾਸਤੇ ਪੰਜ ਸੱਤ ਮਿੰਟ ਜ਼ਰੂਰ ਕੱਢੋ ਜੀ। ਸੋ ਅਗਰ ਤੁਸੀਂ YouTube, Facebook, Instagram ਤੋਂ ਪੈਸਾ ਕਮਾਉਣਾ ਚਾਹੁੰਦੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਜ਼ਰੂਰ ਕਹੂੰਗਾ ਕਿ ਆਪਣੇ ਲਈ ਸਮਾਂ ਜ਼ਰੂਰ ਕੱਢੋ ਯਾਰ। ਪੈਸਾ ਕਮਾਉਣਾ ਕੋਈ ਔਖਾ ਥੋੜੀ ਆ, ਪੈਸਾ ਕਮਾਉਣਾ ਬਹੁਤ ਸੌਖਾ ਵਾ, ਬਸ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ। ਤੁਹਾਨੂੰ ਮੈਂ ਗਰੰਟੀ ਦਿੱਤੀ, ਤੁਸੀਂ ਅਮੀਰ ਬਣੋਗੇ ਹੀ ਬਣੋਗੇ ਜੇ ਤੁਸੀਂ ਆਹ ਦੋ ਤਰੀਕੇ ਨਾਲ ਤੁਸੀਂ ਕੰਮ ਕਰ ਲਿਆ। ਪੈਸੇ ਕਮਾਉਣ ਦੇ ਨਾ ਬਹੁਤ ਤਰੀਕੇ ਨੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਅਮੀਰ ਬਣਨ ਦੇ ਨਾ ਬਹੁਤ ਤਰੀਕੇ ਨੇ, ਪੈਸੇ ਕਮਾਉਣ ਦੇ ਨਾ ਬਹੁਤ ਤਰੀਕੇ ਨੇ, ਬਟ ਗੱਲ ਕੀ ਆ, ਤੁਸੀਂ ਪੈਸੇ ਕਿਉਂ ਨਹੀਂ ਕਮਾ ਸਕਦੇ, ਉਹ ਤਰੀਕੇ ਤੁਹਾਨੂੰ ਕਿਉਂ ਨਹੀਂ ਆਉਂਦੇ ਹੈਗੇ? ਉਹ ਹੈਗੀ ਆ ਤੁਹਾਨੂੰ ਨੌਲੇਜ ਨਹੀਂ ਹੈਗੀ ਉਹ ਚੀਜ਼ ਦੇ ਬਾਰੇ, ਤੁਹਾਨੂੰ ਪਤਾ ਨਹੀਂ ਹੈਗਾ। ਜਿਹੜੀ ਸਭ ਤੋਂ ਵੱਡੀ ਚੀਜ਼ ਆ, ਤੁਸੀਂ ਕਦੇ ਉਹ ਚੀਜ਼ ਦੇ ਬਾਰੇ ਸੋਚਿਆ ਹੀ ਨਹੀਂ ਹੈਗਾ ਵੀ ਯਾਰ ਅਸੀਂ ਇਸ ਤਰੀਕੇ ਨਾਲ ਵੀ ਪੈਸੇ ਕਮਾ ਸਕਦੇ ਹਾਂ, ਵੀ ਉਸ ਤਰੀਕੇ ਨਾਲ ਵੀ ਪੈਸੇ ਕਮਾ ਸਕਦੇ ਹਾਂ। ਸੋ ਉਹ ਪੈਸੇ ਕਮਾਉਣ ਦੇ ਬਹੁਤ ਜ਼ਿਆਦਾ ਤਰੀਕੇ ਨੇ, ਉਹ ਕਿਹੜੇ-ਕਿਹੜੇ ਤਰੀਕੇ ਨੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਮੇਰੀ ਪੰਜ ਛੇ ਮਿੰਟ ਦੀ ਵੀਡੀਓ ਹੋਊਗੀ। ਅਗਰ ਤੁਸੀਂ ਪੰਜ ਛੇ ਮਿੰਟ ਆਪਣੀ ਜ਼ਿੰਦਗੀ ਵਾਸਤੇ ਨਹੀਂ ਕੱਢ ਸਕਦੇ, ਆਪਣੇ ਖੁਦ ਦੇ ਵਾਸਤੇ ਨਹੀਂ ਨਾ ਕੱਢ ਸਕਦੇ, ਤਾਂ ਤੁਸੀਂ ਜ਼ਿੰਦਗੀ 'ਚ ਕਦੇ ਵੀ ਤੁਸੀਂ ਕਾਮਯਾਬ ਨਹੀਂ ਹੋ ਸਕਦੇ ਹੈਗੇ, ਤੁਸੀਂ ਕਦੇ ਵੀ ਸਫਲ ਨਹੀਂ ਹੋ ਸਕਦੇ ਹੈਗੇ। ਸੋ ਪਲੀਜ਼ ਆਪਣੇ ਵਾਸਤੇ, ਸਿਰਫ ਆਪਣੇ ਵਾਸਤੇ ਪੰਜ ਸੱਤ ਮਿੰਟ ਜ਼ਰੂਰ ਕੱਢੋ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਉਹ ਕਿਹੜੇ ਤਰੀਕੇ ਨੇ ਅਮੀਰ ਬਣਨ ਦੇ। ਸਭ ਤੋਂ ਪਹਿਲਾਂ ਮੈਂ, ਜਿਵੇਂ ਤੁਸੀਂ ਮੇਰੀ ਹਰ ਇੱਕ ਵੀਡੀਓ ਦੇਖਦੇ ਨੇ, ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਮੈਂ ਸਿਰਫ ਇਹੀ ਕਹਿੰਦਾ ਵਾਂ YouTube ਤੇ Facebook, ਕਿਉਂਕਿ ਯਾਰ ਅੱਜ ਦੇ ਸਮੇਂ ਦੇ ਵਿੱਚ ਨਾ, ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਮੈਂ ਕਹਿੰਦਾ ਯਾਰ ਪੈਸਿਆਂ ਦਾ ਦਰਖਤ ਆ, ਦਰਖਤ। ਤੁਸੀਂ ਜਿੰਨੇ ਮਰਜ਼ੀ ਪੈਸੇ ਤੋੜ ਲਓ, ਬਸ ਕੀ ਆ ਸ਼ਰਤ ਇਹ ਆ ਵੀ ਤੁਹਾਨੂੰ ਤਰੀਕਾ ਹੋਣਾ ਚਾਹੀਦਾ ਵੀ ਤੁਸੀਂ ਪੈਸੇ ਕਿਵੇਂ ਤੁਸੀਂ ਉਹ ਦਰਖਤ ਤੋਂ ਤੋੜਨੇ ਆ, ਕਿਉਂਕਿ ਸੋਸ਼ਲ ਮੀਡੀਆ ਤੋਂ ਲੋਕੀ ਲੱਖਾਂ ਰੁਪਈਆ ਕਮਾ ਰਹੇ ਨੇ, ਕਰੋੜਾਂ ਰੁਪਈਆ ਕਮਾ ਰਹੇ ਨੇ, ਤੇ ਤੁਸੀਂ ਵੀ ਕਮਾ ਹੀ ਸਕਦੇ ਹੋ। ਪੈਸਾ ਕਮਾਉਣਾ ਕੋਈ ਔਖਾ ਥੋੜੀ ਆ, ਪੈਸਾ ਕਮਾਉਣਾ ਬਹੁਤ ਸੌਖਾ ਵਾ, ਬਸ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ, ਤੁਹਾਨੂੰ ਤਰੀਕਾ ਆਉਣਾ ਚਾਹੀਦਾ ਵੀ ਯਾਰ ਮੈਂ ਪੈਸੇ ਕਿਵੇਂ ਕਮਾਉਣੇ ਆ। ਸਕਿੱਲ ਹਰੇਕ ਦੇ ਅੰਦਰ ਹੁੰਦੀ ਆ। ਕੋਈ ਮੇਰੇ ਭੈਣ ਭਰਾ ਕਹਿੰਦੇ ਕਹਿੰਦੇ ਯਾਰ ਸਾਡੇ ਅੰਦਰ ਤਾਂ ਸਕਿੱਲ ਹੀ ਨਹੀਂ ਹੈਗੀ, ਇਹ ਗੱਲ ਗਲਤ ਆ। ਰੱਬ ਨੇ, ਕੁਦਰਤ ਨੇ ਜਦੋਂ ਇਨਸਾਨ ਨੂੰ ਜਨਮ ਦਿੱਤਾ ਨਾ, ਉਹਦੇ ਅੰਦਰ ਕੋਈ ਨਾ ਕੋਈ ਸਕਿੱਲ ਜ਼ਰੂਰ ਪਾ ਕੇ ਭੇਜਿਆ ਵਾ। ਮੇਰੇ ਅੰਦਰ ਆਹ ਸਕਿੱਲ ਵਾ ਜਾਂ ਮੇਰੇ ਅੰਦਰ ਸਪੋਰਟਸ ਦੀ ਸਕਿੱਲ ਆ, ਤੁਹਾਡੇ ਅੰਦਰ ਵੀ ਕੋਈ ਨਾ ਕੋਈ ਸਕਿੱਲ ਹੋਏਗੀ। ਪਹਿਲਾਂ ਤੁਸੀਂ ਆਪਣੇ ਅੰਦਰ ਝਾਤੀ ਮਾਰੋ ਵੀ ਯਾਰ ਮੇਰੇ ਅੰਦਰ ਕੀ ਸਕਿੱਲ ਆ, ਵੀ ਮੈਂ ਕੀ ਐਸਾ ਐਕਸਟਰਾ ਕਰ ਸਕਦਾ ਵਾਂ ਜਿਹਦੇ ਨਾਲ ਮੈਨੂੰ ਕਮਾਈ ਹੋ ਸਕੇ, ਉਹ ਵੀ ਘਰੇ ਬੈਠ ਕੇ। ਕੋਈ ਔਖਾ ਕੰਮ ਥੋੜੀ ਆ। YouTube ਤੋਂ, Facebook ਤੋਂ ਲੋਕੀ ਲੱਖਾਂ ਰੁਪਏ ਕਮਾ ਗਏ ਤੇ ਤੁਸੀਂ ਵੀ ਕਮਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਤੁਸੀਂ ਕੰਮ ਕਿਵੇਂ ਕਰਨਾ। ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰ ਝਾਤੀ ਮਾਰ ਲਓ ਵੀ ਯਾਰ ਮੈਂ ਇਹ ਤਰੀਕਾ ਨਾਲ ਵੀ ਕੰਮ ਕਰ ਸਕਦਾ, ਵੀ ਇਹਦਾ ਮੈਂ ਇਹ ਚੀਜ਼ ਦਾ ਐਕਸਪਰਟ ਆ। ਮੰਨ ਕੇ ਚੱਲੋ ਤੁਸੀਂ ਕਹਿ ਦੋ ਵੀ ਯਾਰ ਮੈਂ ਏਸੀ ਆ ਜਿਹੜੇ ਏਸੀ ਦੀ ਸਰਵਿਸ ਬਹੁਤ ਵਧੀਆ ਕਰਦਾ ਵਾਂ, ਠੀਕ ਹੈ ਜੀ। ਜਾਂ ਫਿਰ ਤੁਸੀਂ ਦੇਖ ਲਓ ਯਾਰ ਮੈਨੂੰ ਤਾਂ ਕੰਪਿਊਟਰ ਹੁੰਦਾ, ਮੈਨੂੰ ਕੰਪਿਊਟਰ ਦੀ ਪੰਜਾਬੀ ਦੀ ਟਾਈਪਿੰਗ ਬਹੁਤ ਵਧੀਆ ਆਉਂਦੀ ਆ, ਮੈਨੂੰ ਹਿੰਦੀ ਦੀ ਟਾਈਪਿੰਗ ਬਹੁਤ ਵਧੀਆ ਆਉਂਦੀ ਆ, ਮੈਨੂੰ ਅੰਗਰੇਜ਼ੀ ਦੀ ਟਾਈਪਿੰਗ ਬਹੁਤ ਵਧੀਆ ਆਉਂਦੀ ਆ। ਤੁਸੀਂ ਕਰਨਾ ਕੁਛ ਨਹੀਂ, YouTube ਦੇ ਉੱਤੇ ਤੁਸੀਂ ਚੈਨਲ ਖੋਲ੍ਹ ਲੈਣਾ, ਤੁਸੀਂ ਬਸ ਲੋਕਾਂ ਨੂੰ ਸਿਖਾਉਣੀ ਆ ਵੀ ਜਿਹੜੀ ਟਾਈਪਿੰਗ ਆ, ਹਿੰਦੀ ਟਾਈਪਿੰਗ ਕਿਵੇਂ ਕਰੀਦੀ ਆ, ਅੰਗਰੇਜ਼ੀ ਟਾਈਪਿੰਗ, ਇੰਗਲਿਸ਼ ਦੀ ਟਾਈਪਿੰਗ ਕਿਵੇਂ ਕਰੀਦੀ ਆ, ਹਿੰਦੀ ਦੀ ਟਾਈਪਿੰਗ ਆ ਜਿਹੜੀ ਕਿਵੇਂ ਕਰੀਦੀ ਆ। ਉਹਦੇ ਛੋਟੇ ਛੋਟੇ ਲੈਸਨ ਬਣਾ ਕੇ ਬਣਾ ਕੇ ਇਹ ਪੰਜ ਮਿੰਟ ਤੋਂ ਲੈ ਕੇ ਦਸ ਮਿੰਟ ਦੇ ਲੈਸਨ ਬਣਾਓ ਇੱਕ, ਉਹ ਬਣਾ ਬਣਾ ਕੇ ਛੋਟੇ ਛੋਟੇ ਤੁਸੀਂ ਆਪਣੇ YouTube channel ਤੇ ਅਪਲੋਡ ਕਰੀ ਜਾਓ, ਤੁਹਾਨੂੰ ਉਹਦੇ ਵੀ ਪੈਸੇ ਮਿਲੀ ਜਾਣਗੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਨਾ ਐਡਵਾਂਸ ਕੰਮ ਹੋ ਗਿਆ, ਹਰ ਇੱਕ ਬੰਦਾ ਕਹਿੰਦਾ ਵੀ ਯਾਰ ਮੈਨੂੰ ਕੰਪਿਊਟਰ ਦੇ ਉੱਤੇ ਮੈਨੂੰ ਟਾਈਪਿੰਗ ਆਉਣੀ ਚਾਹੀਦੀ ਆ। ਹਰ ਇੱਕ ਬੰਦਾ ਕਹਿੰਦਾ ਯਾਰ ਮੈਨੂੰ ਹਿੰਦੀ ਦੇ ਵਿੱਚ ਵੀ ਆਉਣੀ ਚਾਹੀਦੀ, ਅੰਗਰੇਜ਼ੀ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ ਆਉਣੀ ਚਾਹੀਦੀ ਆ। ਜੇ ਤੁਸੀਂ ਸਿਖਾਓਗੇ, ਬੰਦਾ ਤੁਹਾਡੀ ਵੀਡੀਓ ਦੇਖ ਦੇਖ ਕੇ ਘਰੇ ਬੈਠਾ ਹੀ ਸਿੱਖ ਲੇਗਾ। ਜਦੋਂ ਇਹ ਚੀਜ਼ਾਂ ਸਿੱਖ ਲੇਗਾ ਉਹ, ਉਹਦਾ ਵੀ ਕੰਮ ਬਣ ਜਾਏਗਾ ਤੇ ਤੁਸੀਂ ਵੀ ਪੈਸੇ ਕਮਾ ਲਓਗੇ। ਸੋ ਇਸ ਕਰਕੇ ਤੁਸੀਂ ਇਹ ਚੀਜ਼ ਦੇਖੋ ਯਾਰ ਵੀ ਮੈਂ ਕਿਸ ਤਰੀਕੇ ਨਾਲ ਪੈਸੇ ਕਮਾ ਸਕਦਾ ਵਾਂ। ਬਹੁਤ ਜ਼ਿਆਦਾ ਤਰੀਕੇ ਨੇ। ਕਈ ਪ੍ਰੋਪਰਟੀ ਡੀਲਰ ਨੇ, ਉਹਨਾਂ ਦਾ ਕੰਮ ਨਹੀਂ ਚੱਲਦਾ ਹੈਗਾ, ਉਹ ਜ਼ਮੀਨਾਂ ਦੇ ਉੱਤੇ ਮਤਲਬ ਵੀ ਦੇਖਣ ਜਾਂਦੇ ਆ ਜਾਂ ਕੋਠੀਆਂ ਤੇ ਦੇਖਣ ਜਾਂਦੇ ਆ। ਕਈਆਂ ਦੇ ਦਿਮਾਗ ਵੀ ਨੇ, ਉਹਨਾਂ ਨੇ ਆਪਣੇ ਦਿਮਾਗ ਨੂੰ ਯੂਜ਼ ਕੀਤਾ ਵਾ, ਉਹਨਾਂ ਨੇ ਆਪਣੇ YouTube channel ਖੋਲ੍ਹੇ, ਉਹ ਵੀਡੀਓ ਨੂੰ ਸ਼ੂਟ ਕਰਦੇ ਨੇ। ਜੇ ਮੰਨ ਕੇ ਚਲੋ ਕੋਈ ਮਕਾਨ ਆ ਹਨਾ, ਦੋ ਸੌ ਗੱਜ ਦਾ, ਦੋ ਸੌ ਗੱਜ ਦਾ ਮਕਾਨ ਆ, ਉਹ ਉਹਨੂੰ ਸੇਲ ਕਰਨਾ ਚਾਹੁੰਦਾ। ਉਹ ਬੰਦਾ ਕੀ ਕਰਦਾ ਵਾ, ਤਿੰਨ ਤਰੀਕੇ ਚਾਰ ਤਰੀਕੇ ਨਾਲ ਪੈਸਾ ਕਮਾ ਰਿਹਾ। ਕਿਵੇਂ ਕਮਾ ਰਿਹਾ? ਪਹਿਲਾਂ ਤਾਂ ਦੇਖੋ ਉਹ ਵੀਡੀਓ ਸ਼ੂਟ ਕਰ ਲੈਂਦਾ ਘਰ ਦੇ ਬਾਰੇ, ਉਹਦੇ ਪਿੱਛੇ ਆਵਾਜ਼ ਦੇਈ ਜਾਂਦਾ ਜੀ, ਆ ਦੇਖੋ ਆਹ ਦੋ ਸੌ ਗੱਜ ਦੀ ਕੋਠੀ ਆ, ਇਹਦੇ ਅੰਦਰ ਆਹ ਡਰਾਇੰਗ ਰੂਮ ਆ ਜੀ, ਇਹਦੇ ਅੰਦਰ ਆਹ ਲੈਟਰਿਨ ਬਾਥਰੂਮ ਆ, ਆਹ ਦੋ ਰੂਮ ਨੇ, ਇਹਦਾ ਆਹ ਵਾ ਬਣਿਆ ਹੋਇਆ ਵਾ, ਲੱਕੜ ਦੇ ਦਰਵਾਜ਼ੇ ਲੱਗੇ ਆ, ਤਰ੍ਹਾਂ ਕੱਪ ਬੋਰਡ ਲੱਗੇ ਆ, ਸਾਰਾ ਕੁਝ ਲੱਗਿਆ ਹੋਇਆ ਵਾ। ਇਹ ਤੇ ਜਿਹੜੀ ਇਹਦੀ ਡਿਮਾਂਡ ਆ ਪਚਵੰਜਾ ਲੱਖ ਰੁਪਏ ਆ, ਬਾਕੀ ਮੌਕੇ ਤੇ ਹੋ ਜਾਊਗਾ। ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਸੀਂ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਉਹ ਜਦੋਂ ਇੱਦਾਂ ਬੋਲਦਾ ਵਾ, YouTube ਤੇ ਲੋਕੀ ਸਰਚ ਕਰਦੇ ਨੇ, YouTube ਤੇ ਤਾਂ ਪੂਰੇ ਵਰਲਡ ਦੇ ਵਿੱਚ ਉਹ ਵੀਡੀਓ ਚੱਲਦੀ ਆ। ਇੱਕ ਤਾਂ ਉਹ ਬੰਦਾ ਉੱਥੋਂ ਪੈਸੇ ਕਮਾ ਰਿਹਾ ਵਾ, ਨੰਬਰ ਇੱਕ। ਨੰਬਰ ਦੋ, ਜਦੋਂ ਬੰਦਾ ਉਹਦੀ ਵੀਡੀਓ ਦੇਖ ਕੇ ਆਏਗਾ, ਕੋਠੀ ਲਏਗਾ, ਉਹਦੇ 'ਚ ਉਹ ਕਮਿਸ਼ਨ ਕਮਾ ਰਿਹਾ ਵਾ। ਨੰਬਰ ਤਿੰਨ, ਮੰਨ ਕੇ ਚੱਲੋ ਮੈਂ ਆਪਣਾ ਮਕਾਨ ਸੇਲ ਕਰਨਾ ਚਾਹੁੰਦਾ ਵਾਂ, ਠੀਕ ਹੈ ਜੀ, ਮੈਂ ਕਹਾਂਗਾ ਯਾਰ ਮੈਂ ਆ ਭਾਈ ਨੂੰ ਕਹਿ ਦੇਣਾ ਵੀ ਯਾਰ ਮੇਰੀ ਵੀਡੀਓ ਅਪਲੋਡ ਕਰ ਦੇ ਵੀ ਮੈਂ ਇਸ ਘਰ ਸੇਲ ਕਰਨਾ ਚਾਹੁੰਦਾ, ਉਹਨੂੰ ਘਰੇ ਬੈਠੇ ਨੂੰ ਕੰਮ ਮਿਲ ਗਿਆ। ਉਹ ਬੰਦਾ ਮੇਰੀ ਵੀਡੀਓ ਫ੍ਰੀ 'ਚ ਵੀ ਥੋੜ੍ਹੀ ਅਪਲੋਡ ਕਰੇਗਾ, ਘੱਟੋ ਘੱਟ ਮੇਰੇ ਤੋਂ ਪੰਜ ਤੋਂ ਲੈ ਕੇ ਦਸ ਹਜ਼ਾਰ ਰੁਪਇਆ ਮੇਰੇ ਕੋਲੋਂ ਲਏਗਾ ਆਪਣੀ ਵੀਡੀਓ ਅਪਲੋਡ ਕਰਨ ਲਈ। ਮੈਂ ਉਹਨੂੰ ਦਸ ਹਜ਼ਾਰ ਰੁਪਇਆ ਦਊਂਗਾ ਤਾਂ ਉਹ ਮੇਰੀ ਕੋਠੀ ਦੇ ਵਿੱਚ ਜਾਏਗਾ, ਵੀਡੀਓ ਸ਼ੂਟ ਕਰੇਗਾ। ਵੀਡੀਓ ਸ਼ੂਟ ਕਿੰਨੀ ਦੇਰ 'ਚ ਹੋ ਜਾਏਗੀ? ਦਸ ਮਿੰਟ 'ਚ। ਦਸ ਮਿੰਟ ਦੇ ਵਿੱਚ ਵੀਡੀਓ ਸ਼ੂਟ ਕਰਕੇ ਅਪਲੋਡ ਕਰ ਦੇਗਾ। ਨਾਲ ਤਾਂ ਉਹ YouTube ਤੋਂ ਪੈਸੇ ਕਮਾ ਗਿਆ, ਨਾਲੇ ਮੇਰੇ ਤੋਂ ਲੈ ਗਿਆ, ਨਾਲੇ ਜਿਹੜਾ ਖਰੀਦਣ ਵਾਲਾ ਲੈ ਗਿਆ ਉਹ ਤੋਂ ਲੈ ਗਿਆ, ਨਾਲੇ ਵੇਚਣ ਵਾਲੇ ਤੋਂ ਲੈ ਗਿਆ। ਚਾਰ ਤਰੀਕੇ ਨਾਲ ਪੈਸੇ ਕਮਾ ਗਿਆ ਉਹ। ਚਾਰ ਤਰੀਕੇ ਨਾਲ ਕਿੰਨੇ ਪੈਸੇ ਕਮਾ ਗਿਆ? ਘੱਟੋ ਘੱਟ ਉਹ ਦੋ ਲੱਖ ਰੁਪਇਆ ਕਮਾ ਗਿਆ ਜੀ। ਉਹ ਪੰਜਾਹ ਹਜ਼ਾਰ ਰੁਪਇਆ ਤਾਂ ਮੰਨ ਕੇ ਚੱਲੋ ਉਹ YouTube ਤੋਂ ਕਮਾ ਗਿਆ, ਪੰਜਾਹ ਹਜ਼ਾਰ ਰੁਪਇਆ ਕਮਾ ਲੈਂਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਨੰਬਰ ਦੋ ਤੁਸੀਂ ਲਾ ਲਓ ਉਹ ਦਸ ਹਜ਼ਾਰ ਰੁਪਇਆ ਮੇਰੇ ਤੋਂ ਲੈ ਗਿਆ ਸੀ ਤੇ ਪੰਜਾਹ ਹਜ਼ਾਰ ਰੁਪਇਆ ਉਹ ਕਮਿਸ਼ਨ ਲੈ ਗਿਆ, ਹੋ ਗਿਆ ਲੱਖ ਦੋ ਲੱਖ ਰੁਪਇਆ। ਹੋਰ ਚਾਹੀਦਾ ਕੀ ਆ? ਬਸ ਕੀ ਹੈ ਕਿ ਦਿਮਾਗ ਉਹਨੇ ਯੂਜ਼ ਕੀਤਾ ਵਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਯਾਰ ਅਮੀਰ ਬਣਨਾ ਕੋਈ ਔਖਾ ਨਹੀਂ ਹੈਗਾ, ਪੈਸੇ ਕਮਾਉਣੇ ਕੋਈ ਔਖੇ ਨਹੀਂ ਹੈਗੇ। ਕਦੇ ਜਿਹੜਾ ਰੱਬ ਨੇ ਸਾਨੂੰ ਉਹ ਦਿਮਾਗ ਦਿੱਤਾ ਨਾ, ਖੋਪੜਾ ਦਿੱਤਾ ਜਿਹੜਾ, ਇਹਨੂੰ ਖੋਲੋ, ਇਹਨੂੰ ਖੋਲੋ, ਇਹਦੇ ਅੰਦਰ ਝਾੜੂ ਮਾਰੋ। ਇਹਦੇ 'ਚ ਜਿਹੜਾ ਗੰਦ ਤੁਸੀਂ ਫਸਾਇਆ ਹੋਇਆ ਨਾ, ਇਹਦੇ ਅੰਦਰ ਝਾੜੂ ਮਾਰ ਮਾਰ ਕੇ ਉਹ ਗੰਦ ਬਾਹਰ ਸੁੱਟੋ ਚੱਕ ਕੇ, ਇਹਨੂੰ ਖਾਲੀ ਕਰੋ। ਜਦੋਂ ਇਹਨੂੰ ਖਾਲੀ ਕਰੋਗੇ ਤਾਂ ਹੀ ਤੁਸੀਂ ਕੰਮ ਦੀ ਚੀਜ਼ਾਂ ਦੇ ਅੰਦਰ ਪਾਓਗੇ।
ਤਾਂ ਹੀ ਚੰਗੀਆਂ ਚੀਜ਼ਾਂ ਪੈਣਗੀਆਂ। ਤੁਸੀਂ ਤੁਸੀਂ ਗੰਦ ਮੰਦ ਦੇਖ ਦੇਖ ਕੇ ਤੁਸੀਂ ਆਪਣੇ ਦਿਮਾਗ ਨੂੰ ਫੁੱਲ ਕੀਤਾ ਹੋਇਆ, ਖਾ ਲਿਆ, ਪੀ ਲਿਆ, ਸੋ ਲਿਆ, ਬਸ ਕੋਈ ਕੰਮ ਹੀ ਨਹੀਂ ਹੈਗਾ। ਸੋ ਇਸ ਕਰਕੇ ਜੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਆਪਣੇ ਦਿਮਾਗ ਨੂੰ ਵਰਤੋ। ਜਿੰਨਾ ਤੁਸੀਂ ਦਿਮਾਗ ਨੂੰ ਖਰਚ ਕਰੋਗੇ, ਜਿੰਨਾ ਤੁਸੀਂ ਦਿਮਾਗ ਨੂੰ ਵਰਤੋਗੇ, ਤੁਸੀਂ ਉਨੇ ਸਫਲ ਹੋਵੋਗੇ, ਤੁਸੀਂ ਉਨੇ ਅੱਗੇ ਜਾਵੋਗੇ। ਸੋ ਇਸ ਕਰਕੇ ਪੈਸਾ ਕਮਾਉਣਾ ਕੋਈ ਵੀ ਔਖਾ ਨਹੀਂ ਹੈਗਾ। ਤੁਸੀਂ ਦਿਮਾਗ ਲਾਓ ਯਾਰ ਵੀ ਮੈਂ ਕਿਸ ਤਰੀਕੇ ਨਾਲ ਮਤਲਬ ਵੀ ਪੈਸੇ ਕਮਾ ਸਕਦਾ ਹਾਂ। ਪਹਿਲਾਂ ਦੇਖੋ ਵੀ ਯਾਰ ਤੁਹਾਡੇ ਅੰਦਰ ਕੀ ਸਕਿੱਲ ਆ। ਜੇ ਕੋਈ ਵੀ ਸਕਿੱਲ ਨਹੀਂ ਹੈਗੀ, ਤੁਹਾਨੂੰ ਕੋਈ ਸਕਿੱਲ ਨਹੀਂ ਲੱਭਦੀ ਹੈਗੀ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ। ਤੁਸੀਂ ਇਹ ਦੇਖੋ ਵੀ ਯਾਰ ਮੈਂ ਕੰਮ ਕਿਹੜਾ ਕਰਨਾ ਚਾਹੁੰਦਾ ਵਾਂ। ਜਦੋਂ ਤੁਸੀਂ ਦੇਖਿਆ ਵੀ ਯਾਰ ਮੈਂ ਪ੍ਰਾਪਰਟੀ ਦਾ ਕੰਮ ਕਰਨਾ ਚਾਹੁੰਦਾ, ਫਿਰ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਾਂ ਤੁਸੀਂ ਇਹ ਕਰ ਸਕਦੇ ਹੋ। ਫਿਰ ਤੁਸੀਂ ਕਹਿੰਦੇ ਯਾਰ ਮੈਂ ਨਹੀਂ ਯਾਰ ਮੈਂ ਮਤਲਬ ਕੋਈ ਹੋਰ ਟੌਪਿਕ ਤੇ ਰੈਸਟੋਰੈਂਟ ਖੋਲ੍ਹਣਾ ਚਾਹੁੰਦਾ, ਮੈਂ ਕਿਵੇਂ ਖੋਲ੍ਹਾਂ? ਉਹਦੇ ਬੜੇ ਤਰੀਕੇ ਨੇ। ਤੁਸੀਂ ਕਹਿੰਦੇ ਯਾਰ ਮੈਂ ਮਤਲਬ ਵੀ ਕੋਈ ਹੋਰ ਤਰੀਕੇ ਦੇ ਉੱਤੇ ਕੋਈ ਟੌਪਿਕ ਦੇ ਉੱਤੇ ਕੰਮ ਕਰਨਾ ਚਾਹੁੰਦਾ, ਉਹਦੇ ਕਰਾਂ। ਜਦੋਂ ਤੁਸੀਂ ਪਹਿਲਾਂ ਪਤਾ ਕੀ ਆ, ਸਭ ਤੋਂ ਪਹਿਲਾਂ ਤੁਸੀਂ ਸੋਚੋ। ਜਦੋਂ ਤੁਸੀਂ ਸੋਚੋਗੇ ਵੀ ਮੈਂ ਇਹ ਚੀਜ਼ ਦੇ ਉੱਤੇ ਕੰਮ ਕਰਨਾ ਵਾ, ਤੁਹਾਡਾ ਦਿਮਾਗ ਨਾ ਤੁਹਾਨੂੰ ਘੱਟੋ ਘੱਟ ਗਿਆ ਘੱਟੋ ਘੱਟ ਤੁਹਾਨੂੰ ਸੌ ਆਈਡੀਆ ਦੇ ਦੇਗਾ ਵੀ ਵੀਰ ਮੇਰਿਆ ਆਹ ਕੰਮ ਕਰ ਲਾ, ਭਰਾ ਮੇਰਿਆ ਆਹ ਕੰਮ ਕਰ ਲਾ। ਸੌ ਦੇ ਵਿੱਚ ਦੋ ਆਈਡੀਆ ਤਾਂ ਤੁਹਾਡੇ ਦਿਮਾਗ ਦੇ ਵਿੱਚ ਬੈਠਣਗੇ। ਦੋ ਆਈਡੀਆ ਵੀ ਤੁਹਾਡੇ ਦਿਮਾਗ ਦੇ ਵਿੱਚ ਬਹਿ ਗਏ ਤਾਂ ਤੁਸੀਂ ਉਹ ਤੇ ਕੰਮ ਸ਼ੁਰੂ ਕਰਤਾ, ਤੁਹਾਨੂੰ ਅਮੀਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਤੁਹਾਨੂੰ ਮੈਂ ਗਰੰਟੀ ਦਿੱਤੀ, ਤੁਸੀਂ ਅਮੀਰ ਬਣੋਗੇ ਹੀ ਬਣੋਗੇ ਜੇ ਤੁਸੀਂ ਆਹ ਦੋ ਤਰੀਕੇ ਨਾਲ ਤੁਸੀਂ ਕੰਮ ਕਰ ਲਿਆ। ਸੋ ਇਸ ਕਰਕੇ ਵਧੀਆ ਸੋਚੋ, ਪਹਿਲਾਂ ਤੁਸੀਂ ਇਹ ਚੀਜ਼ ਸੋਚੋ ਵੀ ਤੁਸੀਂ ਕਿਹੜੀ ਫੀਲਡ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ। ਹੁਣ ਮੰਨ ਕੇ ਚੱਲੋ ਮੈਂ ਕਿਸੇ ਸਕੂਲ ਦੇ ਵਿੱਚ ਪੜ੍ਹਾਈ ਕਰਨੀ ਆ, ਮੰਨ ਕੇ ਚੱਲੋ ਮੈਂ ਪਲੱਸ ਟੂ ਕਰਨੀ ਚਾਹੁੰਦਾ ਜਾਂ ਮੈਂ ਗ੍ਰੈਜੂਏਸ਼ਨ ਕਰਨਾ ਚਾਹੁੰਦਾ, ਸਭ ਤੋਂ ਪਹਿਲਾਂ ਤਾਂ ਮੈਂ ਯੂਨੀਵਰਸਿਟੀ ਦੇਖੂੰਗਾ ਨਾ ਵੀ ਮੈਂ ਕਿਹੜੀ ਯੂਨੀਵਰਸਿਟੀ ਤੋਂ ਕਰਨੀ ਆ। ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕਰਨੀ ਆ, ਐਲ ਪੀ ਜੀ ਤੋਂ ਕਰਨੀ ਆ, ਜਾਂ ਫਿਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕਰਨੀ ਆ, ਜਾਂ ਫਿਰ ਕਿਸੇ ਹੋਰ ਯੂਨੀਵਰਸਿਟੀ ਤੋਂ ਕਰਨੀ ਆ, ਜਾਂ ਮੈਂ ਚੰਡੀਗੜ੍ਹ ਯੂਨੀਵਰਸਿਟੀ ਤੋਂ ਕਰਨੀ ਆ। ਪਹਿਲਾਂ ਮੈਂ ਸੋਚਾਂਗਾ ਨਾ, ਡਾਇਰੈਕਟ ਤੇ ਨਹੀਂ ਨਾ ਜਾ ਕੇ ਵੜਾਂਗਾ। ਜਦੋਂ ਮੇਰੇ ਦਿਮਾਗ ਦੇ ਵਿੱਚ ਆ ਗਿਆ ਵੀ ਯਾਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਤੋਂ ਕਰਨੀ ਆ, ਤਾਂ ਹੀ ਮੈਂ ਜਲੰਧਰ ਤੋਂ, ਪਟਿਆਲੇ ਤੋਂ, ਹੁਸ਼ਿਆਰਪੁਰ ਤੋਂ, ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਊਂਗਾ ਨਾ। ਸੋ ਇਸ ਕਰਕੇ ਪਹਿਲਾਂ ਸੋਚੋ, ਪਹਿਲਾਂ ਸੋਚੋ, ਫਿਰ ਉਸ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਕੰਮ ਸ਼ੁਰੂ ਕਰਤਾ ਤਾਂ ਦੁਨੀਆ ਦੀ ਐਸੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਅਮੀਰ ਬਣਨ ਤੋਂ ਰੋਕ ਸਕੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਅਗਰ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ, ਤੁਸੀਂ ਪੂਰਾ ਕੋਰਸ ਤੁਸੀਂ ਸਿੱਖਣਾ ਚਾਹੁੰਦੇ ਹੋ, ਮਾਸਟਰ ਕੋਰਸ ਤੁਸੀਂ ਸਿੱਖਣਾ ਚਾਹੁੰਦੇ ਹੋ, ਹਰ ਇੱਕ ਸੰਡੇ ਨੂੰ, ਹਰ ਐਤਵਾਰ ਨੂੰ ਮੇਰੀ ਜਲੰਧਰ ਸ਼ਹਿਰ ਦੇ ਵਿੱਚ ਦਸ ਤੋਂ ਲੈ ਕੇ ਦੋ ਵਜੇ ਤੱਕ ਮੇਰੀ ਕਲਾਸ ਲੱਗਦੀ ਆ। ਉਸ ਕਲਾਸ ਦੇ ਵਿੱਚ ਨਾ ਪੂਰੇ ਪੰਜਾਬ ਤੋਂ ਦੋ ਤਿੰਨ ਮੇਰੇ ਭੈਣ ਭਰਾ ਆਏ ਰਹਿੰਦੇ ਨੇ, ਉਹ ਮੇਰੇ ਕੋਲ ਆ ਕੇ ਸਿੱਖਦੇ ਨੇ, ਕਿਉਂਕਿ ਮੈਂ ਆਪਣੀ ਕਲਾਸ ਦੇ ਵਿੱਚ ਸਿਖਾਉਂਦਾ ਵਾਂ YouTube channel ਕਿਵੇਂ ਬਣਾਈਦਾ, Facebook page ਕਿਵੇਂ ਬਣਾਈਦਾ, Instagram page ਕਿਵੇਂ ਬਣਾਈਦਾ ਵਾ, ਤੇ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਵੀਡੀਓ ਦੇ ਥੰਬਨੇਲ ਕਿਵੇਂ ਬਣਾਉਣਾ, ਵੀਡੀਓ ਦਾ ਟਾਈਟਲ, ਡਿਸਕ੍ਰਿਪਸ਼ਨ, ਟੈਗ ਕਿਵੇਂ ਲਗਾਉਣਾ ਵਾ, ਜਿਹਦੇ ਨਾਲ ਤੁਹਾਡਾ ਚੈਨਲ ਜਿਹੜਾ ਵਾਇਰਲ ਹੋ ਸਕੇ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਸਾਡੇ ਅੰਦਰ ਕੋਈ ਟੈਲੈਂਟ ਨਹੀਂ ਹੈਗਾ, ਉਹ ਮੇਰੇ ਉਹ ਵੀ ਮੇਰੇ ਕੋਲ ਆਉਂਦੇ ਨੇ, ਉਹਨਾਂ ਨੂੰ ਮੈਂ ਦੱਸਦਾ ਵਾਂ। ਜਦੋਂ ਮੇਰੇ ਨਾਲ ਗੱਲਬਾਤ ਹੁੰਦੀ ਹੈ ਨਾ ਉਹਨਾਂ ਦੀ, ਤਾਂ ਮੈਂ ਉਹਨਾਂ ਨੂੰ ਦੱਸਦਾ ਵਾਂ ਵੀ ਯਾਰ ਤੇਰੇ ਅੰਦਰ ਆਹ ਟੈਲੈਂਟ, ਤੂੰ ਆਹ ਟੈਲੈਂਟ ਤੇ ਕੰਮ ਸ਼ੁਰੂ ਕਰ ਦੇ, ਤੂੰ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੇਂਗਾ। ਉਹਨਾਂ ਨੇ ਮੇਰੀ ਗੱਲ ਮੰਨੀ ਵੀ ਹੈ ਕਈ ਮੇਰੇ ਭੈਣ ਭਰਾਵਾਂ ਨੇ, ਤਾਂ ਉਹ ਅੱਜ YouTube ਤੋਂ ਮਹੀਨੇ ਦੇ ਤੀਹ ਚਾਲੀ ਹਜ਼ਾਰ ਰੁਪਇਆ ਬੜੇ ਆਰਾਮ ਨਾਲ ਕਮਾ ਰਹੇ ਨੇ ਘਰੇ ਬੈਠੇ।
ਸੋ ਅਗਰ ਤੁਸੀਂ ਮੇਰੀ ਉਹ ਕਲਾਸ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ, ਸਾਡੀ ਟੀਮ ਨੂੰ ਪੁੱਛ ਸਕਦੇ ਹੋ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਕਿਹੜੀ ਥਾਂ ਦੇ ਉੱਤੇ ਉਹ ਕਲਾਸ ਲੱਗਦੀ ਆ, ਵੀ ਕੀ ਉਹਦਾ ਪ੍ਰੋਟੋਕੋਲ ਰਹਿੰਦਾ ਵਾ। ਜੇ ਤੁਸੀਂ ਉਹ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਦਿਨ ਪਹਿਲਾਂ ਫੋਨ ਕਰਕੇ ਆਪਣੀ ਸੀਟ ਬੁਕਿੰਗ ਕਰਵਾਉਣੀ ਪਏਗੀ ਜੀ, ਕਿਉਂਕਿ ਆਪਣੀ ਹਰ ਇੱਕ ਕਲਾਸ ਦੇ ਵਿੱਚ ਦੋ ਜਾਂ ਤਿੰਨ ਬੰਦੇ ਹੀ ਹੁੰਦੇ ਆ ਵੱਧ ਤੋਂ ਵੱਧ। ਕਈ ਵਾਰੀ ਆਪਾਂ ਇੱਕ ਵੀ ਰੱਖ ਲੈਂਦੇ ਆ, ਕਿਉਂਕਿ ਤਿੰਨ ਚਾਰ ਘੰਟੇ ਦੇ ਵਿੱਚ ਦੋ ਤਿੰਨ ਬੰਦਿਆਂ ਨੂੰ ਹੀ ਸਿਖਾਇਆ ਜਾ ਸਕਦਾ ਵਧੀਆ ਤਰੀਕੇ ਨਾਲ। ਸੋ ਅਗਰ ਤੁਸੀਂ YouTube, Facebook, Instagram ਤੋਂ ਪੈਸਾ ਕਮਾਉਣਾ ਚਾਹੁੰਦੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਜ਼ਰੂਰ ਕਹੂੰਗਾ ਕਿ ਆਪਣੇ ਲਈ ਸਮਾਂ ਜ਼ਰੂਰ ਕੱਢੋ ਯਾਰ, ਆਪਣੇ ਲਈ ਟਾਈਮ ਜ਼ਰੂਰ ਕੱਢੋ। ਜੇ ਤੁਸੀਂ ਹੁਣ ਤੁਸੀਂ ਔਖਾ ਟਾਈਮ ਦੇ ਵਿੱਚ ਤੁਸੀਂ ਔਖੇ ਸੌਖੇ ਹੋ ਕੇ ਕਲਾਸ ਲਗਾ ਲਓਗੇ ਜਾਂ ਸਕਿੱਲ ਸਿੱਖ ਲਓਗੇ ਨਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਹਿੰਦਾ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਲੱਖਾਂ ਰੁਪਇਆ ਕਮਾਉਣ ਤੋਂ ਕੋਈ ਨਹੀਂ ਰੋਕੇਗਾ। ਸੋ ਅਗਰ ਤੁਸੀਂ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।